ਇੱਥੇ ਰੋਕ ਲੈ, ਇੱਥੇ ਰੋਕ ਲੈ ਸੜਕ ਦੀ ਚੱਲ ਹੌਲੀ ਹੌਲੀ। ਚੱਲ।
ਸਾਰਾ ਨਗਰ ਕੀਰਤਨ ਦਿਖਾ ਦਿੰਦੇ ਨੇ, ਫਿਰ ਤੋਰਾਂਗੇ ਪਿੱਛੋਂ।
ਪੰਜ ਪਿਆਰਿਆਂ ਦੇ ਘਰ ਨੇ, ਪੰਜ ਪਿਆਰੇ।
ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ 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 ਵਾਹਿਗੁਰੂ। ਪਿਤਾ ਜੋਤ ਨਿਰੰਜਣੀ ਆਈ ਲਾਹਾ ਲੈ ਲੋ ਭਾਗਾਂ ਵਾਲਿਓ।
ਚੱਲ ਚੱਲ ਹਰਮਨ।
ਆਈ ਐ ਲਾਹਾ ਲੈ ਲੋ ਭਾਗਾਂ ਵਾਲਿਓ। ਓਏ ਤਾਂ ਜੋਤ ਨਿਰੰਜਣੀ ਆਈ ਹੈ ਲਾਹਾ ਲੈ ਲੋ ਭਾਗਾਂ ਵਾਲਿਓ। ਇਹ ਤਾਂ ਜੋਤ ਨਿਰੰਜਣੀ ਆਈ ਹੈ ਲਾਹਾ ਲੈ ਲੋ ਭਾਗਾਂ।
ਵਾਲਿਓ।
ਮੈਂ ਚੱਲ ਚੱਲੀ ਜਾਣਾ ਆਪਣਾ ਹੌਲੀ ਹੌਲੀ, ਉਹ ਤੋਰ ਲੈਣਗੇ ਅੱਗੇ ਜਾ ਕੇ।
ਆਸਣ ਥਾਪਣ ਹੋਆ ਜਿੱਥੇ ਬਾਬਾ ਪੈਰ ਧਰੇ, ਆਸਣ ਥਾਪਣ ਹੋਆ ਜਿੱਥੇ ਬਾਬਾ ਪੈਰ ਧਰੇ। ਹੋਆ ਜਿੱਥੇ ਬਾਬਾ ਪੈਰ ਧਰੇ, ਉਹਦਾ ਆਸਣ ਥਾਪਣ ਹੋਆ ਜਿੱਥੇ ਬਾਬਾ ਪੈਰ ਧਰੇ।
ਮੈਂ ਮੈਨੂੰ ਲੱਗਦਾ ਕਿ ਤੁਸੀਂ ਸਮਝ ਗਏ, ਮੈਂ ਟਰਾਲੀ ਜਾ ਕੇ।
ਚਾਨਣ ਹੋਆ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ ਸਤਿਗੁਰ ਨਾਨਕ ਪ੍ਰਗਟਿਆ। ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ। ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ। ਉਹਦਾ ਨਿੰਦਕ ਕੀ ਕਰ ਸਕਦਾ, ਉਹਦਾ ਨਿੰਦਕ ਕੀ ਕਰ ਸਕਦਾ, ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ।
ਉਹਦਾ ਨਿੰਦਕ ਕੀ ਕਰ ਸਕਦਾ,
ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ। ਉਹਦਾ ਨਿੰਦਕ
ਕੀ ਕਰ ਸਕਦਾ, ਗੁਰੂ ਨਾਨਕ ਜਿਸ ਦੇ ਮਨ ਵਸਦਾ, ਗੁਰੂ ਨਾਨਕ ਜਿਸ ਦੇ ਮਨ ਵਸਦਾ।
ਉਹਦਾ ਨਿੰਦਕ ਕੀ ਕਰ ਸਕਦਾ, ਗੁਰੂ ਨਾਨਕ ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ ਦੇ ਮਨ ਵਸਦਾ।
ਉਹਦਾ ਨਿੰਦਕ ਕੀ ਕਰ ਸਕਦਾ, ਜਿਹਦੇ ਨਾਨਕ
ਜੀ ਦੇ ਮਨ ਵਸਦਾ, ਗੁਰੂ ਨਾਨਕ ਜੀ
ਦੇ ਮਨ ਵਸਦਾ।
ਉਹਦਾ ਨਿੰਦਕ ਕੀ ਕਰ ਸਕਦਾ ਜੀ, ਗੁਰੂ ਨਾਨਕ ਜਿਸ ਦੇ ਮਨ ਵਸਦਾ, ਗੁਰੂ ਨਾਨਕ ਜਿਸ ਦੇ ਮਨ ਵਸਦਾ। ਨਿੰਦਕ ਕੀ ਕਰ ਸਕਦਾ ਜੀ, ਗੁਰੂ ਨਾਨਕ ਜਿਸ ਦੇ ਮਨ ਵਸਦਾ, ਗੁਰੂ ਨਾਨਕ ਜਿਸ ਦੇ ਮਨ ਵਸਦਾ।
ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਨਕਸ ਦੋਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਲਾਦ ਤਰਾਇਆ।
ਕਾਰੀਆਂ ਨਿੰਦਕਾਂ
ਪਿੱਠ ਦੇ ਨਾਮ ਦੇ
ਮੁਖ ਲਾਇਆ ਦੇਉ ਮੁਖ ਲਾਇਆ। ਨਾਨਕ ਸਾਰ ਸੇਵਿਆ ਅੰਤ ਲਏ ਛਡਾਇਆ ਲਏ ਛਡਾਇਆ।
ਸਤਿਗੁਰ ਲਏਗਾ ਛਡਾਏ ਵੇਲੇ ਅੰਤਲੇ ਜੀ। ਸਤਿਗੁਰ ਲਏਗਾ ਛਡਾਏ ਵੇਲੇ ਅੰਤਲੇ ਜੀ।
ਸਤਿਗੁਰ ਲਏਗਾ ਛਡਾਏ ਵੇਲੇ ਅੰਤ ਦੇ ਜੀ।
ਸਤਿਗੁਰ ਲਏਗਾ ਛਡਾਏ
ਵੇਲੇ ਅੰਤ ਦੇ ਜੀ।
ਸਤਿਗੁਰ ਲਏਗਾ ਛਡਾਏ ਵੇਲੇ ਅੰਤਲੇ ਜੀ। ਸਤਿਗੁਰ ਲਏਗਾ ਛਡਾਏ ਵੇਲੇ ਅੰਤਲੇ ਜੀ।
ਸਤਿਗੁਰ ਲਏਗਾ
ਛਡਾਏ ਵੇਲੇ ਅੰਤ ਦੇ ਜੀ। ਲਏਗਾ ਸਵੇਰੇ ਅੰਤ ਦੇ ਜੀ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ।
ਫਿਰ ਘਰ
ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਫਿਰ ਘਰ ਆਇਆ ਮੇਰਾ ਜੀ।
ਜੀ, ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ, ਅੱਜ ਦਿਨ ਖੁਸ਼ੀਆਂ ਦੇ ਸੰਗ ਤੇ।
ਅੱਜ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ,
ਉਹ ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਹਾਂ
ਘਰ ਆਇਆ ਮੇਰਾ ਜੀ,
ਫਿਰ ਘਰ ਆਇਆ ਮੇਰਾ ਜੀ,
ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ।
ਉਹ ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ,
ਫਿਰ ਘਰ ਆਇਆ ਮੇਰਾ ਜੀ, ਫਿਰ ਘਰ ਆਇਆ ਮੇਰਾ ਜੀ। ਬਹੁਤ ਬਹੁਤ ਧੰਨਵਾਦ ਭਾਈ ਅਕਬਰਪੁਰ ਦੀ ਸੰਗਤ ਦਾ, ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨ, ਸਾਬਕਾ ਸਰਪੰਚ ਭਾਈ ਸਾਹਿਬ ਭਾਈ ਸੁਖਦੇਵ ਸਿੰਘ, ਤੇ ਭਾਈ ਸਾਹਿਬ ਭਾਈ ਜਾਗਰ ਸਿੰਘ ਤੇ ਭਾਈ ਸਾਹਿਬ ਭਾਈ ਬਹਾਦਰ ਸਿੰਘ, ਤੇ ਇਹਨਾਂ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ ਜੋ ਸੇਵਾ ਸੰਗਤਾਂ ਦੀ ਸੇਵਾ ਕਰ ਰਹੇ ਨੇ। ਸਤਿਗੁਰੂ ਕਿਰਪਾ ਰੱਖਣ, ਹਰ ਮੈਦਾਨ ਫਤਿਹ ਬਖਸ਼ਣ। ਤੇ ਬਾਬਾ ਜੀ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ ਭਾਈ ਅਕਬਰਪੁਰ ਦੀ ਸੰਗਤ ਦਾ।
ਓਏ ਬੰਦ ਕਰੋ ਮੈਕ ਤਾਂ ਬੰਦ ਕਰ ਲਓ, ਕਿਉਂ ਰੌਲਾ ਪਾਇਆ ਤੁਸੀਂ ਨੇ? ਮੈਕ ਬੰਦ ਕਰ ਲਿਆ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਚੱਲ ਮਾਰਿਆ ਆ ਜਾਓ ਚਾਚੇ ਨਾਲ, ਉਹ ਚਾਚਾ ਆ ਰਿਹਾ। ਕੁਰਸੀ ਤੇ ਬਹਿ ਜਾਓ।
ਸਾਈਡ ਤੇ ਕਰੋ ਜੀ ਕੁਰਸੀ ਮੜੀ, ਸਾਈਡ ਤੇ ਕਰੋ ਜੀ ਕੁਰਸੀ।
ਬਾਬਾ ਜੀ
ਆ ਦੁੱਧ ਦਿਓ। ਹਾਂ ਤਾਂ ਚੱਕੋ ਚੱਕ ਲਓ ਬਸ ਕੋਈ ਨਾ।
ਬੰਦ ਕਰਵਾਓ ਯਾਰ।
ਸ਼ਾਸਤਰ ਆਪਣੇ ਲਓ ਜੀ, ਸ਼ਾਸਤਰ ਆਪਣੀ ਪੀ ਲਈ ਬਸ, ਪੀ ਲੈ ਤਾਂ ਪੀ ਲੈ।
ਕੋਈ ਪੀਣਾ।
ਇੱਧਰ ਦਿਓ।
ਪਾਈ ਮੜਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰੋ ਸ਼ੁਰੂ ਜੀ।
ਉੱਚ ਅਪਾਰ ਬੇਅੰਤ ਸੁਆਮੀ, ਉੱਚ ਅਪਾਰ ਬੇਅੰਤ ਸੁਆਮੀ,
ਉੱਚ ਅਪਾਰ ਬੇਅੰਤ ਸੁਆਮੀ, ਉੱਚ ਅਪਾਰ ਬੇਅੰਤ
ਸੁਆਮੀ,
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ,
ਉੱਚ
ਅਪਾਰ ਬੇਅੰਤ ਸੁਆਮੀ, ਉੱਚ ਅਪਾਰ ਬੇਅੰਤ ਸੁਆਮੀ।
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ,
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ,
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ,
ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ।
ਓ ਗਾਵਤ ਉਦਰੇ ਸੁਣਤੇ ਉਦਰੇ, ਗਾਵਤ ਉਦਰੇ ਸੁਣਤੇ ਉਦਰੇ,
ਗਾਵਤੇ ਸੁਣਤੇ ਉਦਰੇ, ਗਾਵਤੇ ਉਦਰੇ
ਸੁਣਤੇ ਵੀ ਉਦਰੇ।
ਤੈਣ ਸੇ ਪਾਪ ਕਨੇਰੇ ਜੀ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ।
ਬਾਬਾ ਓ ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ
ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਓ ਪਸੋ ਪਰੇਤ ਮੁਗਧ ਕੋ ਤਾਰੈ,
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ ਜੀ, ਮੈਂ ਕੌਣ ਜਾਣੇ ਗੁਣ ਤੇਰੇ।
ਓ ਪਸੋ ਪਰੇਤ ਮੁਗਧ ਕੋ ਤਾਰੈ, ਪਸੋ ਪਰੇਤ ਮੁਗਧ ਕੋ ਤਾਰੈ,
ਪਸ਼ੂ ਪਰੇਤ ਮੁਗਧ ਕੋ ਤਾਰੇ, ਪਸ਼ੂ ਪਰੇਤ ਮੁਗਧ ਕੋ ਤਾਰੇ,
ਪਸੋ ਪਰੇਤ ਮੁਗਧ ਕੋ ਤਾਰੇ, ਪਸੋ ਪਰੇਤ ਮੁਗਧ ਕੋ ਤਾਰੇ,
ਪਸ਼ੂ ਪਰੇਤ ਮੁਗਧ ਕੋ ਤਾਰੇ, ਪਸ਼ੂ ਪਰੇਤ ਮੁਗਧ ਕੋ ਤਾਰੇ।
ਪਾਹਨ ਪਾਰ ਉਤਾਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਜੀਵ, ਕੌਣ ਜਾਣੈ ਗੁਣ ਤੇਰੇ।
ਓ ਕੌਣ ਜਾਣੇ ਗੁਣ ਤੇਰੇ,
ਕੌਣ ਜਾਣੈ ਗੁਣ ਤੇਰੇ,
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ,
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ,
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ,
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਕਲ ਰਾਖੀ ਮੇਰੇ ਜੀ, ਕੌਣ ਜਾਣੈ ਗੁਣ ਤੇਰੇ,
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ,
ਗੁਣ ਤੇਰੇ ਜੀ, ਕੌਣ ਜਾਣੈ ਗੁਣ ਤੇਰੇ,
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਹਾਂਜੀ ਕੌਣ ਜਾਣੈ ਗੁਣ
ਤੇਰੇ, ਕੌਣ ਜਾਣੈ ਗੁਣ ਤੇਰੇ।
ਓ ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੇ ਜੀ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਮਾਲਕਾ, ਕੌਣ ਜਾਣੈ ਗੁਣ ਤੇਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।